ਅਜਿਹਾ ਦੇਸ਼ ਕਾਲ ਜਿੱਥੇ ਨਾ ਕੋਈ ਜ਼ਾਲਮ ਜ਼ੁਲਮ ਕਰ ਸਕੇ, ਨਾ ਕਿਸੇ ਨੂੰ ਮਜ਼ਲੂਮ ਬਣਨਾ ਪਵੇ, ਨਾ ਕੋਈ ਲੁਟੇਰਾ ਕਿਸੇ ਨੂੰ ਲੁੱਟੇ ਤੇ ਨਾ ਕੋਈ ਲੁੱਟਿਆ ਜਾਵੇ, ਨਾ ਕੋਈ ਬਹੁਤ ਵੱਡਾ ਸ਼ਾਹੂਕਾਰ ਹੋਵੇ ਤੇ ਨਾ ਕਿਸੇ ਨੂੰ ਗਰੀਬ ਅਖਵਾਉਣਾ ਪਵੇ, ਜਿੱਥੇ ਹਰ ਇੱਕ ਨੂੰ ਰੱਬ ਦੀ ਔਲਾਦ ਸਮਝ ਕੇ ਬਿਨਾਂ ਭਿੰਨ ਭੇਦ, ਲਿੰਗ, ਜਾਤ ਪਾਤ, ਹਰ ਤਰ੍ਹਾਂ ਦੇ ਜਿਹੜੇ ਵਿਤਕਰੇ ਤੋਂ ਬਿਨਾਂ ਹਰ ਇੱਕ ਨੂੰ ਉਹਦੇ ਵਿਅਕਤਿਤਵ ਦੇ ਵਿਕਾਸ ਦੇ ਬਰਾਬਰ ਮੌਕੇ ਮਿਲਣ ਤੇ ਪੂਰੀ ਦੁਨੀਆ ਦੇ ਵਿੱਚ ਉਹ ਖਾਲਸਾ ਰਾਜ, ਪੂਰਨ ਪ੍ਰਭੁਸੱਤਾ ਸੰਪੰਨ ਖਾਲਿਸਤਾਨ ਇੱਕ ਰੋਲ ਮਾਡਲ ਹੋਵੇ, ਜਿਹਨੂੰ ਦੁਨੀਆ ਇਹ ਵੇਖੇ ਤੇ ਮੰਨੇ ਕਿ ਹਾਂ, ਰਾਜ ਇਹੋ ਜਿਹਾ ਹੋਣਾ ਚਾਹੀਦਾ।